ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਵੀ ਵੀਰ ਭਾਈ ਨੇ ਐਡ ਕਰਾਉਣੀ ਜਾਂ ਕੋਈ ਪਸ਼ੂ ਦੀ ਕਰਾਉਣੀ ਜਾਂ ਕੋਈ ਘਰੇ ਐਡ ਕਰਾਉਣੀ ਆ, ਸੰਪਰਕ ਕਰ ਸਕਦੇ ਆ ਆਪਣੇ ਨਾਲ। ਤੇ ਆਪਾਂ ਲੈ ਕੇ ਤਿੰਨ ਚੀਜ਼ਾਂ ਅੱਡੋ ਅੱਡ ਏਰੀਆ ਚੋਂ, ਤਿੰਨੇ ਹੀ ਟਰਾਲੇ ਆ। ਤੇ ਇਹ ਟਰਾਲੇ ਵਾਲੇ ਦਾ ਨੰਬਰ ਗਾਂਹ ਹੁੰਦਾ, ਇਹ ਨੰਬਰ ਮੇਰਾ ਹੁੰਦਾ। ਆਹ ਹੈਗਾ ਸੋਲਾਂ ਸੱਤ ਟਰਾਲਾ ਤੇ ਦਸ ਇੰਚੀ ਚਾਸੀ ਚ ਆ ਇਹ, ਤੇ ਰੇਲ ਦੇ ਹਿੱਸੇ 'ਚ ਆ, ਤੇ ਵੀਹ ਬਾਈ ਦੇ ਬੈਰਿੰਗਾਂ 'ਚ ਆ, ਤਿੰਨ ਫੁੱਟ ਬੈੱਡ 'ਚ ਆ। ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਦਾ। ਲੇਜ਼ਰ ਕੱਟ ਦਾ ਬੈੱਡ ਆ ਤੇ ਏਰੀਆ ਜਲੰਧਰ, ਤੇ ਜਲੰਧਰ ਏਰੀਏ 'ਚ ਟਰਾਲਾ ਖੜਾ। ਤੇ ਥੱਲੇ ਵਾਲੇ ਪਾਸੇ ਦੋਹਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ ਦਸ ਇੰਚੀ ਚਾਸੀ ਦੇ, ਤੇ ਤਿੰਨ ਫੁੱਟ ਬੈੱਡ, ਤਰਪਾਲ ਪਾਉਣ ਵਾਲਾ ਪਾਈਪ ਲੱਗਿਆ, ਦੋ ਫੁੱਟ ਵਾੜ, ਛਪੰਜਾ ਇੰਚ ਮੱਛੀ ਹੁੱਕ, ਲਾਈਟਾਂ ਸ਼ਾਈਟਾਂ ਲੱਗੀਆਂ ਮਗਰਲੇ ਪਾਸੇ, ਤਿੰਨ ਤਿੰਨ ਸਾਈਡਾਂ ਦੇ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਲੱਗੇ, ਤੇ ਪੂਰਾ ਵਧੀਆ ਟਰਾਲਾ, ਬਹੁਤ ਹੀ ਸਸਤੇ ਰੇਟ 'ਚ ਟਰਾਲਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇਹ ਤੇ ਵਧੀਆ ਟਰਾਲਾ ਭਾਰਾ ਬਣਿਆ ਵਾ, ਵੱਡਾ ਟੂਲ ਬਾਕਸ, ਮੰਜਾ ਲੱਗਿਆ ਵਾ, ਤੇ ਜਲੰਧਰ ਏਰੀਏ 'ਚ ਟਰਾਲਾ ਖੜਾ। ਇੱਕ ਇੱਕੀ ਫੁੱਟਾ ਵੀਰ ਦਾ ਟਰਾਲਾ ਤੇ ਇੱਕ ਇੱਕੀ ਫੁੱਟਾ, ਸੋਲਾਂ ਫੁੱਟਾ ਟਰਾਲੇ ਆ ਦੋ, ਤੇ ਇੱਕ ਹੋਰ ਬੰਦੇ ਦਾ ਉਹਦੇ ਪਿੱਛੇ। ਤੇ ਇਹ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਦਾ। ਰੇਟ ਹੈਗਾ ਇਹਦਾ ਸੋਲਾਂ ਸੱਤ ਦਾ ਦੋ ਲੱਖ ਤਰੇਹਠ ਹਜ਼ਾਰ ਰੁਪਈਆ। ਇਹਨਾਂ ਦੇ ਨੰਬਰ ਦੋ ਅੱਡੋ ਅੱਡ ਹੋਣਗੇ। ਦੋ ਸੋਲਾਂ, ਦੋ ਲੱਖ ਤਰੇਹਠ ਹਜ਼ਾਰ ਰੁਪਈਆ ਰੇਟ ਆ। ਆਹ ਵੀ ਜਲੰਧਰ ਏਰੀਏ 'ਚ ਟਰਾਲਾ ਖੜਾ। ਆਹ ਟਰਾਲਾ ਹੈਗਾ ਫੁੱਲ ਭਾਰਾ ਗੰਨੇ ਵਾਲੇ ਵੀਰਾਂ ਵਾਸਤੇ, ਤੇ ਬਾਈ ਚੌਵੀ ਦੇ ਬੈਰਿੰਗਾਂ 'ਚ, ਛਪੰਜਾ ਇੰਚ ਮੱਛੀ ਹੁੱਕ ਆ, ਇੱਕੀ ਫੁੱਟ ਲੰਮਾ, ਸੱਤ ਫੁੱਟ ਚੌੜਾ, ਤੇ ਤਿੰਨ ਫੁੱਟ ਬੈੱਡ, ਲੇਜ਼ਰ ਕੱਟ ਦਾ, ਦੋ ਫੁੱਟ ਵਾੜ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਤੇ ਭਾਰਾ ਟਰਾਲਾ ਬਣਿਆ ਵਾ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਫੁੱਲ ਭਾਰਾ ਟਰਾਲਾ, ਤਿੰਨ ਤਿੰਨ ਮੂਹਰਲੇ ਪਾਸੇ ਰੱਸੇ ਕਸਣ ਵਾਲਾ ਲਾਇਆ, ਤਿੰਨ ਫੁੱਟ ਬੈੱਡ, ਲੇਜ਼ਰ ਕੱਟ ਦਾ, ਦੋ ਫੁੱਟ ਵਾੜ, ਛਪੰਜਾ ਇੰਚ ਮੱਛੀ ਹੁੱਕ, ਬਾਈ ਚੌਵੀ ਦੇ ਬੈਰਿੰਗਾਂ 'ਚ, ਦਸ ਲੜੀ ਹੱਬ ਆ, ਰੇਲ ਦਾ ਹਿੱਸਾ, ਵੱਡਾ ਟੂਲ ਬਾਕਸ ਲੱਗਿਆ, ਮੰਜਾ ਛੰਜਾ ਲੱਗਿਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਲੱਗੇ। ਰੇਟ ਹੈਗਾ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ ਰੇਟ ਆ ਇੱਕੀ ਸੱਤ ਦਾ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਰੇਟ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਆਹ ਆ ਗਈ ਗਿਆਰਾਂ ਛੇ ਦੀ ਟਰਾਲੀ, ਸਿੰਗਲ ਟੈਰੀ, ਚਾਦਰ ਲੱਗੀ ਆ ਬੈੱਡ ਨੂੰ। ਇਹ ਹੋਰ ਬੰਦੇ ਦੀ ਟਰਾਲੀ ਆ ਤੇ ਪੂਰਾ ਵਧੀਆ ਟਰਾਲੀ ਆ। ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ ਆ। ਗਿਆਰਾਂ ਛੇ ਦੀ ਟਰਾਲੀ ਆ, ਪੂਰੀ ਭਾਰੀ ਬਣੀ ਵੀ ਆ, ਤੇ ਅੱਠ ਇੰਚੀ ਗਾਡਰਾਂ 'ਚ ਇਹ, ਤੇ ਅੱਠ ਲੜੀ ਹੱਬ 'ਚ, ਚਾਰ ਇੰਚੀ ਹਿੱਸੇ 'ਚ ਆ, ਤਿੰਨ ਫੁੱਟ ਬੈੱਡ ਉੱਤੇ ਆ ਤੇ ਜਾਲੀ ਆ ਇਹਦੇ ਦੂਜਾ ਜਾਂ ਉਹ ਲੱਗੀ ਜਾਂ ਚਾਦਰ। ਤੇ ਕਿਸੇ ਵੀ ਵੀਰ ਭਾਈ ਨੇ ਲੈਣੀ ਹੋਵੇ ਵੀਰ ਸੰਪਰਕ ਦਾ। ਤੂੜੀ ਦਾ ਸਿਸਟਮ ਮੋਰਾ ਜਿਹਾ ਹੈਗਾ ਤੂੜੀ ਵਾਲਾ, ਕਿਸੇ ਤੂੜੀ ਦੇ ਕੰਮ ਲੈਣਾ, ਤੂੜੀ ਦਾ ਵੀ ਲੈ ਸਕਦੇ ਆ। ਤੇ ਵਧੀਆ ਟਰਾਲੀ ਆ। ਇਹਦਾ ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਮਾਲਕਾਂ ਨੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। Video like, share, comment, channel follow ਕਰਦੇ ਹੋ ਤੇ ਸ਼ੇਅਰ ਕਰਦੇ ਹੋ। ਮਿਲਾਂਗੇ ਨਵੀਂ ਵੀਡੀਓ ਨਾਲ ਸਵੇਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਏਰੀਆ ਭਦੌੜ।